ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪਹਾੜੀ ਅਤੇ ਮੈਦਾਨੀ ਇਲਾਕਿਆਂ ਵਿੱਚ ਮੂਸਲਾਧਾਰ ਬਰਸਾਤ ਕਾਰਨ ਸਤਲੁਜ ਅਤੇ ਬਿਆਸ ਦਰਿਆਵਾਂ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ। ਸਤਲੁਜ ਅਤੇ ਬਿਆਸ ਦਰਿਆ ਦਾ ਪਾਣੀ ਹੁਣ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਹਰੀਕੇ ਹੈੱਡ ਤੇ ਇਕੱਠਾ ਹੋ ਰਿਹਾ ਹੈ, ਜਿੱਥੋਂ ਇਹ ਪਾਣੀ ਹੁਸੈਨੀਵਾਲਾ ਦੀ ਦਿਸ਼ਾ ਵੱਲ ਛੱਡਿਆ ਜਾਂਦਾ ਹੈ। ਹਾਲਾਂਕਿ ਪਹਿਲਾਂ ਇਹ ਪਾਣੀ ਹੁਸੈਨੀਵਾਲਾ ਹੈੱਡ ਤੋਂ ਪਾਕਿਸਤਾਨ ਵੱਲ ਛੱਡਿਆ ਜਾਂਦਾ ਸੀ, ਪਰ ਹੁਣ ਇਸ ਪਾਣੀ ਨੂੰ ਹੁਸੈਨੀਵਾਲਾ ਤੇ ਹੀ ਰੋਕ ਕੇ ਪੰਜਾਬ ਅਤੇ ਰਾਜਸਥਾਨ ਨੂੰ ਜਾਣ ਵਾਲੀਆਂ ਨਹਿਰਾਂ ਰਾਹੀਂ ਛੱਡਿਆ ਜਾ ਰਿਹਾ ਹੈ। ਇਹਨਾਂ ਦਰਿਆਵਾਂ ਵਿੱਚ ਵੱਧ ਰਹੇ ਪਾਣੀ ਕਾਰਨ ਕਿਨਾਰੇ ਵਸਦੇ ਲੋਕਾਂ ਵਿੱਚ ਹੜ੍ਹ ਦਾ ਡਰ ਵੱਧ ਗਿਆ ਹੈ। ਗੁਆਂਢੀ ਸੂਬੇ ਹਿਮਾਚਲ ਦੇ ਉੱਪਰੀ ਖੇਤਾਂ ਵਿੱਚ ਪਏ ਭਾਰੀ ਮੀਂਹ ਕਾਰਨ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ ਅਤੇ ਕੁਝ ਇਲਾਕਿਆਂ ਵਿੱਚ ਇਹ ਪਾਣੀ ਖੇਤ ਵਿੱਚ ਵੀ ਵੜ ਗਿਆ ਹੈ। ਬੀਤੇ ਦਿਨ ਪੰਜਾਬ ਦੇ ਡੈਮਾਂ ਤੋਂ ਛੱਡੇ ਵਧੇਰੇ ਪਾਣੀ ਕਾਰਨ ਹਰੀਕੇ ਹੈੱਡਵਰਕਸ ਤੋਂ ਕਰੀਬ 20,000 ਕਿਊਸਿਕ ਪਾਣੀ ਹੁਸੈਨੀਵਾਲਾ ਡਾਊਨ ਸਟਰੀਮ ਛੱਡੇ ਜਾਣ ਕਾਰਨ ਸਰਹੱਦ ਦੇ ਨੇੜੇ ਵਸਦੇ ਕਿਸਾਨਾਂ ਦੀਆਂ ਫਸਲਾਂ ਪਾਣੀ 'ਚ ਡੁੱਬੀਆਂ ਹਨ ਅਤੇ ਜੇਕਰ ਪਾਣੀ ਅੱਗੇ ਨਹੀਂ ਗਿਆ ਤਾਂ ਸਾਰੀ ਫਸਲ ਬਰਬਾਦ ਹੋ ਜਾਵੇਗੀ। ਹਾਲਾਂਕਿ ਇਹ ਪਾਣੀ ਰਿਹਾਇਸ਼ ਖੇਤਰਾਂ ਵਿੱਚ ਨਹੀਂ ਵੜਿਆ, ਪਰ ਖੇਤੀ ਵਾਲੀ ਜ਼ਮੀਨ ਵਿੱਚ ਦਰਿਆ ਦਾ ਪਾਣੀ ਵੜਨ ਕਾਰਨ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ। ਜਦੋਂ ਇਸ ਸੰਬੰਧੀ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ
ਸਾਜਨ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਪਿੰਡ ਮੁਆਰਜਮ ਸ਼ੇਰ।
ਕਿੰਨੇ ਸਾਲਾਂ ਦੇ ਇੱਥੇ ਰਹਿੰਦੇ ਹੋ?
ਮੇਰੀ ਉਮਰ 17.5 ਸਾਲ ਹੋ ਗਈ ਤੇ ਮੈਂ 17.5 ਸਾਲ ਇੱਥੇ ਹੀ ਰਹਿੰਦਾ।
ਇਹ ਤਾਰ ਦੇ ਪਾਰ ਹੈ ਪਿੰਡ?
ਹਾਂਜੀ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਇੱਥੇ?
ਮੁਸ਼ਕਲਾਂ ਤੇ ਇੱਥੇ ਵਾਧੂ ਹੀ ਆਉਂਦੀਆਂ।
ਜਿਵੇਂ?
ਜਿਵੇਂ ਪਾਣੀ ਆ ਜਾਂਦਾ ਹੈ, ਹੋਰ ਜਿਵੇਂ ਜੰਗ ਦਾ ਖਤਰਾ ਹੁੰਦਾ ਹੈ, ਇਸ ਤਰ੍ਹਾਂ ਹੋਰ ਵੀ ਇੱਕ ਦੋ ਮੁਸ਼ਕਲਾਂ ਆ ਜਾਂਦੀਆਂ।
ਇਹ ਹੁਣ ਫਿਰ ਪਾਣੀ ਆਇਆ ਹੈ?
ਹਾਂਜੀ, ਇਹ ਪਾਣੀ ਹੁਣ ਦਰਿਆ ਵਿੱਚ ਵਧਿਆ ਹੋਇਆ, ਸਤਲੁਜ ਦਰਿਆ ਦੇ, ਤਾਂ ਪਾਣੀ ਹੁਣ ਫਿਰ ਆ ਗਿਆ ਹੈ।
ਫਿਰ ਆ ਗਿਆ। ਇਹਦੇ ਨਾਲ ਕਿੰਨੀ ਕੁ ਦਿੱਕਤ ਆਉਂਦੀ ਤੁਹਾਨੂੰ ਆਉਣ ਜਾਣ 'ਚ?
ਦਿੱਕਤ ਤਾਂ ਸਕੂਲ ਜਾਣ ਨੂੰ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਆ। ਹੋਰ ਇੱਥੇ ਜਿਵੇਂ ਸਕੂਲ ਵਿੱਚ ਅਲੱਗ-ਅਲੱਗ ਦਿੱਕਤਾਂ ਆਉਂਦੀਆਂ, ਜਿਵੇਂ ਬਾਹਰੋਂ ਬੱਚੇ ਇੱਥੇ ਆਉਂਦੇ ਆ, ਮਾਸਟਰ ਵੀ ਆਉਂਦੇ ਆ ਇੱਥੇ ਸਕੂਲ ਪੜ੍ਹਾਉਣ, ਉਹਨਾਂ ਨੂੰ ਵੀ ਦਿੱਕਤ ਬਹੁਤ ਆਉਂਦੀ ਹੈ। ਤੇ ਝੋਨਾ ਜਿਵੇਂ ਇੱਕ ਤਾਂ ਝੋਨੇ ਦੀ ਲਵਾਈ ਜਿਵੇਂ 5000 6000 ਭਰਦੇ ਆ, ਉਹਦਾ ਵੀ ਨੁਕਸਾਨ ਕਾਫੀ ਹੁੰਦਾ ਹੈ।
ਤੇ ਸਰਕਾਰ ਤਾਂ ਕਹਿੰਦੀ ਅਸੀਂ ਬੜੇ ਮੁਆਵਜ਼ੇ ਦਿੱਤੇ ਨੇ, ਅਸੀਂ ਮੁਰਗੀ ਤੇ ਬੱਕਰੀ ਮਰੇ ਤੇ ਪੈਸੇ ਦਿੱਤੇ ਨੇ।
ਪਰ ਮੁਆਵਜ਼ੇ ਤਾਂ ਦਿੱਤੇ ਆ, ਪਰ ਜਿੱਥੇ ਹੁਣ ਕਿੱਲੇ ਦਾ ਝੋਨਾ 70-80 ਹਜ਼ਾਰ ਦਾ ਹੁੰਦਾ ਹੈ, ਉਹ 4-5 ਹਜ਼ਾਰ ਦੇ ਮੁਆਵਜ਼ੇ ਨਾਲ ਕੀ ਹੋ ਜਾਣਾ? ਜਾਂ ਤਾਂ 70-80 ਹਜ਼ਾਰ ਕਿੱਲੇ ਦਾ ਦੇਵੇ ਨਾ, ਜੇ ਪਾਣੀ ਇੰਨਾ ਕਰ ਰਹੀ ਹੈ।
ਤੇ ਕੀ ਸਰਕਾਰ ਕੋਲੋਂ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਬੰਨ ਮਤਲਬ ਸਹੀ ਬਣਾਏ ਜਾਣ, ਜਿਵੇਂ ਦਰਿਆ ਦੇ ਆਸੇ-ਪਾਸੇ ਦਰਿਆ ਡੂੰਘਾ ਕੀਤਾ ਜਾਵੇ ਤਾਂ ਜੋ ਪਾਣੀ ਦਰਿਆ ਤੋਂ ਬਾਹਰ ਨਾ ਨਿਕਲੇ।
ਕੀ ਨਾਮ ਹੈ ਤੁਹਾਡਾ?
ਪਿੱਪਲ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੁਆਰਜਮ ਸ਼ੇਰ ਦੇ।
ਇਹ ਸੜਕ ਪਾਣੀ ਚੋਂ ਲੰਘ ਕੇ ਆਏ ਹੋ, ਕਾਹਦਾ ਪਾਣੀ ਹੈ ਜੀ?
ਇਹ ਪਾਣੀ ਬਾਰਿਸ਼ ਦਾ ਵੀ ਹੈਗਾ ਤੇ ਦਰਿਆ ਦਾ ਵੀ, ਸਤਲੁਜ ਦਰਿਆ ਦਾ ਤੇ
ਦਰਿਆ ਦਾ ਪਾਣੀ ਹੈ। ਪਿਛਲੇ ਸਾਲ ਵੀ ਪਾਣੀ ਆਇਆ ਸੀ?
ਇਹ ਹਰ ਸਾਲ ਹੀ ਲਹਿੰਦਾ ਹੈ।
ਹਰ ਸਾਲ ਹੀ ਰਹਿੰਦਾ ਹੈ?
ਹਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਨੁਕਸਾਨ ਵਾਧੂ ਆ।
ਤੇਰੀ ਕਿੰਨੀ ਪੈਲੀ ਹੈਗੀ ਹੈ?
ਆਪਣੀ 5 ਕਿੱਲੇ ਹੈਗੀ ਤੇ ਪੰਜੇ ਦੇ ਪੰਜੇ ਕਿੱਲੇ ਫੂਕੀ ਗਈ।
ਕੀ ਝੋਨਾ?
ਝੋਨਾ।
ਪੱਠੇ ਪੁੱਠੇ ਵੀ ਹੈਗੇ ਨੇ ਅੰਦਰ?
ਪੱਠੇ ਵੀ ਹੈਗੇ ਨੇ, ਸਾਰਾ ਹੀ ਆ।
ਇਹ ਪਿਛਲੀ ਵਾਰੀ ਵੀ ਜਦੋਂ ਆਇਆ ਸੀਗਾ ਤੇ ਸਰਕਾਰ ਤਾਂ ਕਹਿੰਦੀ ਅਸੀਂ ਚੈੱਕ ਵੰਡੇ ਨੇ ਲੋਕਾਂ ਨੂੰ।
ਕੁਛ ਨਹੀਂ ਮਿਲਾ ਕਿਸੇ ਨੂੰ ਵੀ।
ਮੁੱਖ ਮੰਤਰੀ ਸਾਹਿਬ ਦਾ ਕਹਿਣਾ ਸੀ ਅਸੀਂ ਮੁਰਗੀ ਤੇ ਬੱਕਰੀ ਦੇ ਹੀ ਪੈਸੇ ਦਿੱਤੇ ਨੇ।
ਕਿਸੇ ਨੂੰ ਕੁਛ ਨਹੀਂ ਮਿਲਾ, ਐਵੇਂ ਹੀ ਹੈਗਾ।
ਐਮਐਲਏ ਸਾਹਿਬ ਦਾ ਇਹ ਕਹਿਣਾ ਵੀ ਬਾਰਡਰ ਦੇ ਪਿੰਡ ਮੇਰੇ ਆਪਦੇ ਨੇ, ਮੈਂ ਤਾਂ ਇਹਨਾਂ ਦੀ ਬਹੁਤ ਕੰਮ ਕੀਤਾ ਰਿਹਾ ਹੀ ਇਹਨਾਂ ਵਿੱਚ।
ਐਮਐਲ ਨਾਲ ਮੈਂ ਰਵੀ ਦਾ ਕੁਛ ਨਹੀਂ ਮਿਲਾ ਕਿਸੇ ਨੂੰ ਵੀ।
ਕਿਹੜੇ ਐਮਐਲਏ ਨਾਲ ਰਹੀਦਾ?
ਸੋਹਣੇ ਨਾਲ।
ਕੁਝ ਨਹੀਂ ਮਿਲਿਆ?
ਨਾ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਕੁਝ ਨਹੀਂ, ਹੁਣ ਆਵਣ ਦੇ, ਇੱਕ ਕੱਛਾ ਜਿਹਾ ਪਾਇਆ ਹੋਵੇ ਤੇ ਇੱਕ ਟੀ-ਸ਼ਰਟ ਐਮਐਲ ਦੀ, ਤੇ ਬਸ ਇੱਥੇ ਆਵੇਗਾ, ਲੋਕਾਂ ਨੂੰ ਕਹੇ ਤੇ ਚੱਲੋ ਚੱਲੋ ਬਾਹਰ ਚੱਲੋ ਬਾਹਰ, ਤਾਂ ਉਹ ਆਪ ਹੀ ਜਾਂਦੇ ਰਹਿੰਦੇ। ਦੁਨੀਆ ਐਡੀ ਪਾਗਲ ਵੀ ਨਹੀਂ ਹੈਗੀ ਕਿਹੜੀ ਇੱਥੇ ਬੈਠੀ ਰਹੇ ਪਾਣੀ ਵਿੱਚ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੋਈ ਨਹੀਂ, ਅੱਗੇ ਇੱਥੇ ਇਵੇਂ ਰੋਂਦੇ ਫਿਰਦੇ ਨੇ, ਹੁਣ ਫਿਰ ਰੋਂਦੇ ਫਿਰਦੇ, ਬਸ ਕੁਛ ਨਹੀਂ ਇੱਥੇ ਹੋਣਾ।
ਕੋਈ ਸੁਣਾਈ ਨਹੀਂ ਹੋ ਰਹੀ?
ਨਾ, ਕੁਛ ਨਹੀਂ ਹੋਣਾ, ਬਸ ਵੋਟਾਂ ਲਵਣ ਕਰੀ ਆ ਜਾਵਣ ਦੇ।
ਫਿਰ ਵੋਟਾਂ ਪਾਓਗੇ?
ਹੁਣ ਕਿਸੇ ਨੂੰ ਨਹੀਂ ਪਾਣੀਆਂ।
ਕਿਸੇ ਨੂੰ ਨਹੀਂ ਪਾਣੀਆਂ?
ਨਾ, ਹੁਣ ਲੋਕਾਂ ਨੂੰ ਕੋਈ ਚੀਜ਼ ਨਹੀਂ ਮਿਲਦੀ, ਉਹਨਾਂ ਨਸ਼ੇ ਬਣੀ ਜਾਣਾ ਹੈ, ਨਾ ਨੌਕਰੀ ਨਾ ਕੁਝ। ਫੇਰ ਆਉਂਦੇ ਨੇ ਚਿੱਟਾ ਲਗਾਉਂਦੇ ਨੇ, ਚਿੱਟਾ ਤਾਂ ਲੋਕੀ ਲਗਾਵੇ ਹੀ ਦਾ ਮਰਦਾ ਹੋਇਆ, ਠੀਕ ਹੈ ਨਾ ਸਰ?
ਲਗਾਉਂਦੇ ਨੇ ਇੱਥੋਂ?
ਹਾਂ, ਲਗਾਉਂਦੇ ਨੇ ਵਾਧੂ ਲੋਕੀ, ਇਵੇਂ ਹੀ ਕੰਮ ਚੱਲਦਾ ਇੱਥੇ ਤਾਂ।
ਹਾਂਜੀ, ਇਹ ਕੀ ਜਾਣਕਾਰੀ ਦਿਆ ਜੀ, ਇਹ ਪਾਣੀ ਜਿਹੜਾ ਖੇਤਾਂ 'ਚ ਆਇਆ ਹੈ, ਇਹ ਕਿੱਥੋਂ ਦਾ ਪਾਣੀ ਆ ਰਿਹਾ ਸਾਰਾ?
ਇਹ ਪਾਣੀ ਜੀ ਉਧਰੋਂ ਆਪਣੇ ਵੱਲੋਂ ਹੀ ਚੱਲ ਰਿਹਾ, ਸੇਮ ਨਾਲਿਆਂ ਦਾ ਜਾਂ ਉਧਰੋਂ ਡੈਮ ਦਾ, ਤੇ ਇਧਰ ਪਾਕਿਸਤਾਨ ਵਿੱਚ ਵੜ ਤੇ ਘੁੰਮ ਤੇ ਫਿਰ ਆਪਣੇ ਤਰਫ ਆ ਰਿਹਾ ਜੀ।
ਇਹ ਸਤਲੁਜ ਦਰਿਆ ਦਾ ਪਾਣੀ ਹੈ?
ਨਹੀਂ ਨਹੀਂ, ਰਾਵੀ ਦੇ, ਸਤਲੁਜ ਦਾ ਵੀ ਇਹ ਰਾਵੀ ਦਾ ਮਿਲਾ ਹੈ।
ਤੇ ਇਹ ਹੁਣ ਜਿਹੜਾ ਪਾਣੀ ਆ ਰਿਹਾ ਪਾਕਿਸਤਾਨ ਵਾਲੇ ਪਾਸਿਓਂ ਆ ਰਿਹਾ ਇੱਧਰ?
ਪਾਕਿਸਤਾਨ ਵਾਲੇ ਪਾਸੋਂ ਆ ਰਿਹਾ ਹੈ।
ਅੱਛਾ।
ਹਾਂਜੀ, ਇਹਦੇ ਉੱਪਰ ਸੇ ਪਾਕਿਸਤਾਨ ਤੋਂ ਇਧਰ ਵੀ ਪਹੁੰਚ ਚੁੱਕਾ, ਇਧਰ ਵੀ ਪਾਣੀ।
ਕਿਹੜਾ ਇਹ ਜਿਹੜਾ ਇਹ ਇਲਾਕਾ, ਇਹ ਕਿਹੜਾ ਪਿੰਡ ਹੈ?
ਇਹ ਬਾਰਡਰ? ਮਾਰ ਜਮਸ਼ੇਰ ਹੈਗਾ ਜੀ।
ਤੇ ਇੱਥੋਂ ਜਿਹੜੀ ਸਰਹੱਦ ਹੈ ਕਿੰਨੀ ਕੁ ਦੂਰ?
ਇਹ ਮਾਰ ਜਮਸ਼ੇਰ ਹੈਗਾ ਜੀ। ਇੱਥੇ ਜੀ 900 ਕਿੱਲਾ ਜ਼ਮੀਨ ਹੈਗੀ ਹੈ।
ਤੇ ਇਹ ਜਿਹੜਾ ਇਹਦੇ ਬਿਲਕੁਲ ਨਾਲ, ਇਹ ਕਿੰਨੇ ਕਿਲੋਮੀਟਰ ਦੇ ਇੱਥੋਂ ਪਾਕਿਸਤਾਨ ਦੀ ਸਰਹੱਦ ਰਹਿ ਜਾਂਦੀ ਹੈ?
ਬਿਲਕੁਲ ਨਜ਼ਦੀਕ ਹੀ ਨਾਲ ਹੀ ਹੈਗੀ ਸਾਡੇ, 1 ਕਿਲੋਮੀਟਰ ਨਹੀਂ ਪੈਂਦਾ, ਕਿਤੇ ਕਿਲੋਮੀਟਰ ਪੈਂਦਾ, ਕਿਤੇ ਥੋੜਾ ਜਿਹਾ ਜ਼ਿਆਦਾ ਪੈ ਜਾਂਦਾ ਹੈ।
ਕੀ ਨਾਮ ਹੈ ਤੁਹਾਡਾ?
ਕਿਸ਼ੋਰ ਸਿੰਘ ਜੀ।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.